ਥਾਲੀ ਤੋਂ ਦੁਨੀਆ ਭਰ ਦੇ ਖਾਸ ਪਕਵਾਨਾਂ, ਘਰੇਲੂ ਨੁਸਖਿਆਂ ਤੇ ਦਵਾਈਆਂ ਤੱਕ ਕਿਵੇਂ ਪਹੁੰਚ ਗਿਆ ਲਸਣ, ਆਖਰ ਇਸ ਦੇ ਵਿੱਚ ਕੀ ਹੈ ਖਾਸ? ਤੇ ਦੋਸਤੋ, ਬਾਤ ਪਾਉਂਦੇ ਹਾਂ ਫਿਰ ਇਸ ਦੀ। ਲਸਣ ਹਜ਼ਾਰਾਂ ਸਾਲਾਂ ਤੋਂ ਨਾ ਸਿਰਫ ਇਸ ਦੇ ਤਿੱਖੇ ਤੇ ਵਿਲੱਖਣ ਸਵਾਦ ਦੇ ਲਈ ਜਾਣਿਆ ਜਾਂਦਾ ਹੈ, ਸਗੋਂ ਇਹ ਦਵਾਈ ਵਾਲੇ ਗੁਣਾਂ ਦੇ ਲਈ ਵੀ ਕਾਫੀ ਜਿਹੜਾ ਚਰਚਿਤ ਹੈ। ਐਂਟੀ ਮਾਈਕਰੋਬੀਅਲ ਤੇ ਐਂਟੀ ਵਾਇਰਲ ਅਸਰਾਂ ਲਈ ਮਸ਼ਹੂਰ ਲਸਣ ਸਦੀਆਂ ਤੋਂ ਰਸੋਈਆਂ ਤੇ ਰਵਾਇਤੀ ਇਲਾਜਾਂ ਦਾ ਅਟੁੱਟ ਜਿਹੜਾ ਹਿੱਸਾ ਰਿਹਾ ਹੈ। ਮੂਲ ਤੌਰ ਦੇ ਉੱਤੇ ਕੇਂਦਰ ਏਸ਼ੀਆ ਤੋਂ ਪੈਦਾ ਹੋਇਆ ਲਸਣ ਪ੍ਰਵਾਸੀਆਂ ਦੇ ਰਾਹੀਂ ਯੂਰਪ ਅਤੇ ਅਮਰੀਕਾ ਤੱਕ ਪਹੁੰਚਿਆ। ਅੱਜ ਚੀਨ ਦੁਨੀਆ ਦਾ ਸਭ ਤੋਂ ਵੱਡਾ ਜਿਹੜਾ ਲਸਣ ਉਤਪਾਦਕ ਦੇਸ਼ ਹੈ। BBC world ਜਿਹੜਾ ਹੈ ਸਰਵਿਸ ਦੇ ਫੂਡ ਚੇਨ ਪ੍ਰੋਗਰਾਮ ਨੇ ਲਸਣ ਦੇ ਵਕਾਰੀ ਇਤਿਹਾਸ ਅਤੇ ਸੱਭਿਆਚਾਰਕ ਮਹੱਤਤਾ ਦੀ ਪੜਚੋਲ ਕੀਤੀ ਹੈ। ਇੱਕ ਮਹੱਤਵਪੂਰਨ ਸਵਾਲ ਉਠਾਇਆ ਕਿ ਲਸਣ ਸੱਚਮੁੱਚ ਸਾਡੇ ਲਈ ਚੰਗਾ ਹੈ? ਉਹ ਦੱਸਦੇ ਨੇ ਕਿ ਲਸਣ ਬੇਸ਼ੁਮਾਰ ਖਾਣਿਆਂ ਦਾ ਅਹਿਮ ਅੰਗ ਹੈ। ਡੈਨਮਾਰਕ, ਜਿਹੜਾ ਸਾਡੇ ਮੁਲਕਾਂ ਦੇ ਨਾਲ ਪੈ ਜਾਂਦਾ ਹੈ, ਡੈਨਮਾਰਕ ਦੇ ਸ਼ੈਫ ਜਿਹੜੇ ਨੇ ਪੌਲ ਏਰਿਕ ਜੈਨਸਨ, ਜੋ ਉੱਤਰੀ ਪੱਛਮੀ ਫਰਾਂਸ ਦੇ ਵਿੱਚ ਆਪਣਾ ਫ੍ਰੈਂਚ ਡਾਈਨਿੰਗ ਸਕੂਲ ਦੇ ਵਿੱਚ ਅਮਰੀਕਾ, ਆਸਟ੍ਰੇਲੀਆ, ਬ੍ਰਿਟੇਨ ਅਤੇ ਏਸ਼ੀਆ ਤੋਂ ਆਏ ਵਿਦਿਆਰਥੀਆਂ ਨੂੰ ਸਿਖਾਉਂਦੇ ਨੇ, ਸਿਖਲਾਈ ਦਿੰਦੇ ਹੈ ਖਾਣਾ ਪਕਾਉਣ ਦੀ। ਕਹਿੰਦੇ ਨੇ ਕਿ ਉਹਨਾਂ ਨੇ ਕਦੇ ਕੋਈ ਅਜਿਹਾ ਵਿਦਿਆਰਥੀ ਨਹੀਂ ਦੇਖਿਆ ਜੋ ਲਸਣ ਤੋਂ ਅਣਜਾਣ ਹੋਵੇ। ਉਹ ਮੰਨਦੇ ਨੇ ਕਿ ਲਸਣ ਖਾਣੇ ਦੇ ਸਵਾਦ ਨੂੰ ਕਾਫੀ ਵਧਾ ਦਿੰਦਾ ਹੈ ਤੇ ਹੈਰਾਨ ਵੀ ਹੁੰਦੇ ਨੇ ਕਿ ਇਸ ਤੋਂ ਬਿਨਾਂ ਫ੍ਰੈਂਚ ਪਕਵਾਨ ਕਿਹੋ ਜਿਹਾ ਹੋਏਗਾ, ਕਿਉਂਕਿ ਜਿਹੜਾ ਫ੍ਰੈਂਚ ਹੈ ਜੀ ਜਾਂ ਇੰਡੀਆ ਹੈ ਜਾਂ ਰਸ਼ੀਆ ਹੈ, ਇਹਨਾਂ ਮੁਲਕਾਂ ਦੇ ਵਿੱਚ ਜਿਹੜਾ ਸੀ ਇਹਨਾਂ ਦੀ ਜਿਹੜਾ ਇਤਿਹਾਸ ਹੈ ਜੀ ਖਾਣਿਆਂ ਦਾ, ਬਾਕੀ ਜਿਹੜੇ ਮੁਲਕ ਨੇ ਬਹੁਤ ਘੱਟ ਨੇ, ਉਹ ਤਾਂ ਕਿਤੇ ਨਾ ਕਿਤੇ ਕੁਝ ਨਾ ਕੁਝ ਜਿਹੜਾ ਇੱਧਰੋਂ ਉੱਧਰੋਂ ਹੈ। ਤੇ ਜਿਹੜਾ ਕੈਟਰਿੰਗ ਦਾ ਸਟਾਰਟਿੰਗ ਹੋਈ ਸੀ ਜਦੋਂ ਜੰਗਾਂ ਯੁੱਧ ਲੱਗੇ ਤੇ ਫਰਾਂਸ ਤੋਂ ਇਹ ਜਿਹੜੀਆਂ ਗੱਲਾਂ ਬਾਤਾਂ ਸ਼ੁਰੂ ਹੋਈਆਂ ਸੀ, ਜਦੋਂ ਉਹ ਫੌਜਾਂ ਲੈ ਕੇ ਤੁਰਦੇ ਸੀ ਤੇ ਨਾਲ ਉੱਥੇ ਵੱਡੇ ਪੱਧਰ ਦੇ ਉੱਤੇ ਟੈਂਟ ਲਗਾਏ ਜਾਂਦੇ, ਕੈਟਰਿੰਗ ਹੁੰਦੀ, ਖਾਣਾ ਪਕਾਇਆ ਜਾਂਦਾ, ਇਹ ਸਾਰਾ ਕੁਝ ਉਦੋਂ ਸ਼ੁਰੂ ਹੋਇਆ ਤੇ ਉਹਦਾ ਬਹੁਤ ਵੱਡਾ ਜਿਹੜਾ ਪਿਛੋਕੜ ਹੈ ਰਸੋਈ ਦਾ। ਮੰਨਦੇ ਹਾਂ ਕਿ ਲਸਣ ਖਾਣੇ ਦੇ ਸਵਾਦ ਨੂੰ ਕਾਫੀ ਵਧਾ ਦਿੰਦਾ ਹੈ ਤੇ ਹੈਰਾਨ ਵੀ ਹੁੰਦੇ ਨੇ ਕਿ ਇਸ ਤੋਂ ਬਿਨਾਂ ਫ੍ਰੈਂਚ ਪਕਵਾਨ ਕਿਹੋ ਜਿਹਾ ਹੋਏਗਾ। ਉਹ ਦੱਸਦੇ ਨੇ ਕਿ ਮੈਨੂੰ ਨਹੀਂ ਲੱਗਦਾ ਕਿ ਫ੍ਰੈਂਚ ਲੋਕ ਕਿਸੇ ਵੀ ਖਾਣੇ ਨੂੰ ਲਸਣ ਤੋਂ ਬਿਨਾਂ ਬਣਾਉਣ ਦੀ ਕਲਪਨਾ ਵੀ ਕਰ ਸਕਦੇ ਹੋਣ। ਸਟਾਕ ਤੋਂ ਲੈ ਕੇ ਸੂਪ, ਜਾਣੀ ਕਿ ਸਟੇਕ ਜਿਹੜੀਆਂ ਬਣਦੀਆਂ ਨੇ ਮੀਟ, ਉਹਨਾਂ ਤੋਂ ਲੈ ਕੇ ਸੂਪ ਤੱਕ, ਸਬਜ਼ੀਆਂ ਜਾਂ ਮੀਟ ਦੇ ਪਕਵਾਨਾਂ ਤੱਕ ਹਮੇਸ਼ਾ ਕਿਤੇ ਨਾ ਕਿਤੇ ਲਸਣ ਦੀ ਇੱਕ ਕਲੀ ਜਿਹੜੀ ਹੈ, ਜਾਣੀ ਕਿ ਇੱਕ ਜਿਹੜੀ ਆਪਣੀ ਗੱਠੀ ਹੁੰਦੀ ਹੈ, ਉਹ ਨਾਲ ਮਿਲਦੀ ਮਿਲਦੀ ਹੈ। ਲਸਣ ਦੀ ਵਰਤੋਂ ਨਾ ਕਰਨਾ ਇਸ ਦੀ ਕਲਪਨਾ ਵੀ ਨਹੀਂ ਕਹਿੰਦੇ ਕੀਤੀ ਜਾ ਸਕਦੀ ਹੈ। ਪਰ ਜਦੋਂ ਉਹ 1970 ਦੇ ਦਹਾਕੇ ਦੇ ਸ਼ੁਰੂ ਦੇ ਵਿੱਚ ਡੈਨਮਾਰਕ ਦੇ ਪੇਂਡੂ ਖੇਤਰ ਦੇ ਵਿੱਚ ਰਹਿ ਰਹੇ ਸਨ ਤਾਂ ਲਸਣ ਤੋਂ ਲਗਭਗ ਅਣਜਾਣ ਸਨ। ਉਹ ਯਾਦ ਕਰਦੇ ਨੇ ਕਿ ਉਸ ਵੇਲੇ ਲਸਣ ਨੂੰ ਇਸ ਦੀ ਤਿੱਖੀ ਸੁਗੰਧ ਕਰਕੇ ਨਾਪਸੰਦ ਕੀਤਾ ਜਾਂਦਾ ਸੀ, ਪਰ ਜਦੋਂ ਤੁਰਕੀ ਮਜ਼ਦੂਰ ਡੈਨਮਾਰਕ ਆਉਣ ਲੱਗ ਪਏ ਤਾਂ ਲਸਣ ਵਾਲੇ ਖਾਣੇ ਆਮ ਹੋ ਗਏ। ਸ਼ੈਫ ਜੈਨਸਨ ਵੀ ਜਿਹੜਾ ਸੀ ਇਤਾਲਵੀ ਪੀਜ਼ਾ ਰਾਹੀਂ ਲਸਣ ਦੇ ਆਦੀ ਹੋ ਗਏ ਤੇ ਅੱਜ ਉਹ ਸਰਦੀਆਂ ਦੇ ਵਿੱਚ ਵੀ ਇਸ ਦੀ ਜਿਹੜੀ ਹੈ ਦਵਾਈ ਦੇ ਵਜੋਂ ਵੀ ਵਰਤੋਂ ਕਰਦੇ ਹੈ, ਖਾਸ ਕਰ ਠੰਡੇ ਮੁਲਕਾਂ ਦੇ ਵਿੱਚ। ਆ ਪਿੱਛੇ ਜਿਹੇ ਆਪਣੇ ਵਾਲੀ ਨੇ ਵੀ ਲਸਣ ਬੀਜ ਦਿੱਤਾ ਜੀ ਬਰਫ਼ ਦੇ ਵਿੱਚ ਹੀ। ਬਰਫ਼ ਪੈਣੀ ਸ਼ੁਰੂ ਹੋ ਜਾਣੀ ਹੈ ਤੇ ਉਹਨੂੰ ਜਿਹੜਾ ਹੈ ਜੋ ਵੀ ਗਰਾਊਂਡ ਹੁੰਦੀ ਹੈ ਉਹਦੇ ਲਈ ਤਿਆਰ ਕਰਕੇ ਤੇ ਲਸਣ ਜਿਹੜਾ ਗੱਠੀਆਂ ਜਿਹੜੀਆਂ ਉਹਦੇ ਵਿੱਚ ਸਿੱਟ ਦਿੱਤੀਆਂ ਜਾਂਦੀਆਂ ਤੇ ਉਹਦੇ ਤੋਂ ਬਾਅਦ ਉਹਦੇ ਉੱਤੇ ਮਿੱਟੀ ਪਾ ਕੇ ਤੇ ਉਹਦੇ ਉੱਤੇ ਜੋ ਵੀ ਦਰੱਖਤਾਂ ਦੇ ਜਿਹੜੇ ਆਪਣੇ ਪੱਤੇ ਡਿੱਗੇ ਆ ਜੀ ਜਾਂ ਜੋ ਵੀ ਵੇਸਟੇਜ ਹੈਗੀ ਹੈ ਤੁਹਾਡੇ ਬਗੀਚੇ ਦੇ ਵਿੱਚ, ਉਹ ਇਕੱਠੀ ਕਰਕੇ ਤੇ ਉਹਦੇ ਉੱਤੇ ਪਾ ਦਿੱਤੀ ਜਾਂਦੀ ਹੈ ਤਾਂ ਕਿ ਉਹ ਕੰਬਲ ਬਣ ਜਾਵੇ ਇੱਕ ਤਰ੍ਹਾਂ ਦਾ ਸਿਆਲ ਦੇ ਵਿੱਚ। ਤੇ ਜਦੋਂ ਸਿਆਲ ਖਤਮ ਹੋਣਾ ਹੈ, ਬਰਫ਼ ਪਿਘਲ ਜਾਣੀ ਹੈ ਜੀ ਤੇ ਉਸ ਤੋਂ ਬਾਅਦ ਉਹ ਨਾਲ ਦੀ ਨਾਲ ਆਪਣੇ ਆਪ ਹੀ ਪੁੰਗਰਨਾ ਸ਼ੁਰੂ ਹੋ ਜਾਂਦਾ ਹੈ। ਜ਼ਿਆਦਾਤਰ ਉਹ ਜਿਹੜਾ ਇੰਡੀਆ ਦੇ ਵਿੱਚ ਕਸ਼ਮੀਰੀ ਜਿਹੜਾ ਲਸਣ ਵੀ ਕਹਿ ਸਕਦੇ ਆ ਤੇ ਉਸ ਤਰ੍ਹਾਂ ਦਾ ਹੀ ਕਾਫੀ ਗੱਠੀ ਵੱਡੀ ਹੁੰਦੀ ਹੈ ਤੇ ਉਹਦੀ ਬਿਜਾਈ ਜਿਹੜੀ ਹੈ ਅੱਜ ਜਿਹੜੀ ਹੈ ਕੀਤੀ ਜਾਂਦੀ ਹੈ ਇਸ ਸਮੇਂ ਦੇ ਵਿੱਚ, ਜਿੱਦਾਂ ਕਿ ਆ ਹੁਣ ਆਪਣਾ ਨਵੰਬਰ ਚੱਲ ਰਿਹਾ, ਪਿਛਲੇ ਵੀਕ ਦੇ ਵਿੱਚ 2 ਕੁ ਵੀਕ ਪਹਿਲਾਂ ਕੀਤੀ ਹੈ ਤੇ ਉਹ ਇੱਦਾਂ ਕਰ ਦਿੱਤੀ ਜਾਂਦੀ ਹੈ ਜੀ। ਸਿਆਲ ਦੇ ਵਿੱਚ ਫਿਰ ਜਿਹੜਾ ਖਤਮ ਹੋਣ ਤੋਂ ਬਾਅਦ ਗਰਮੀਆਂ ਦੇ ਵਿੱਚ ਆਪਣੇ ਆਪ ਰੁੱਤ ਸ਼ੁਰੂ ਹੋਣੀ ਹੈ ਤੇ ਉਹ ਪੁੰਗਰਿਆ ਹੋਣਾ ਜੀ ਥੱਲਿਓਂ। ਕਹਿੰਦੇ ਨੇ ਕਿ ਮੈਂ ਅਤੇ ਮੇਰਾ ਸਾਥੀ ਜਿਹੜਾ ਸਵੇਰੇ ਇੱਕ ਕੱਪ ਸੂਪ ਪੀਂਦੇ ਹਾਂ ਲਸਣ ਦਾ। ਹਰੇਕ ਕੱਪ ਦੇ ਵਿੱਚ ਲਸਣ ਦੀ ਇੱਕ ਪੂਰੀ ਜਿਹੜੀ ਹੈ ਕਲੀ ਨਿਚੋੜ ਕੇ। ਸਾਨੂੰ ਕੋਈ ਜ਼ੁਕਾਮ ਜਾਂ ਗੰਭੀਰ ਫਲੂ ਨਹੀਂ ਹੋਇਆ ਹੈ। ਮੈਨੂੰ ਯਕੀਨ ਹੈ ਕਿ ਇਹ ਲਸਣ ਦੇ ਕਾਰਨ ਹੈ। ਬਿਲਕੁਲ ਜੀ, ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ, ਪਿੰਡਾਂ ਦੇ ਵਿੱਚ ਜਾਂ ਆਪਣੇ ਘਰਾਂ ਦੇ ਵਿੱਚ ਵੀ ਜਦੋਂ ਆਪਾਂ ਝਾਤ ਮਾਰਦੇ ਹਾਂ, ਜਿੱਦਾਂ ਕਿ ਤਰੀ ਬਣਾ ਲਈ ਜਾਂਦੀ ਹੈ ਤੇ ਸਾਡੇ ਘਰ ਦੇ ਵਿੱਚ ਵੀ ਇਹ ਚੀਜ਼ ਲਸਣ ਅਦਰਕ ਦੀ ਤਰੀ ਜਿਹੜੀ ਬਣਾ ਕੇ ਤੇ ਉਹਦੇ ਨਾਲ ਹੀ ਰੋਟੀ ਕਾਫੀ ਕੜੱਤਣ ਹੁੰਦੀ ਹੈ ਜੀ ਉਹਦੇ ਵਿੱਚ, ਤੇ ਹੋਰ ਤਾਂ ਕੁਝ ਨਹੀਂ ਪੈਂਦਾ, ਥੋੜ੍ਹੀ ਜਿਹੀ ਕਾਲੀ ਮਿਰਚ ਤੇ ਲੂਣ ਤੇ ਉਹਦਾ ਜਿਹੜਾ ਤੁੜਕਾ ਜਿਹਾ ਲਸਣ ਨੂੰ ਭੁੰਨ ਕੇ ਤੇ ਵਿੱਚ ਪਾਣੀ ਪਾ ਦਿੱਤਾ ਜਾਂਦਾ ਦੇਸੀ ਘੇ ਦੇ ਵਿੱਚ ਤੇ ਉਹਨੂੰ ਯੂਜ਼ ਕਰਨ ਦੇ ਨਾਲ ਜਿਹੜਾ ਹੈ ਅੱਜ ਵੀ ਰੀਤੀ ਰਿਵਾਜ ਸਾਡੇ ਘਰਾਂ ਦੇ ਵਿੱਚ ਚੱਲਦੇ ਨੇ। ਤੁਹਾਨੂੰ ਚੇਤੇ ਆ ਗਿਆ ਹੋਣਾ, ਜ਼ਰੂਰ ਦੱਸਣਾ। ਪਰ ਇਹ ਰੀਤੀ ਰਿਵਾਜ ਜਿਹੜੇ ਨੇ, ਜਿਹੜੀਆਂ ਕੁਦਰਤੀ ਦਵਾਈਆਂ ਕਹਿ ਸਕਦੇ ਹਾਂ, ਕੁਦਰਤ ਨੇ ਹਰ ਚੀਜ਼ ਸਾਨੂੰ ਦਿੱਤੀ ਹੈ, ਪਰ ਉਹ ਸਾਨੂੰ ਪਤਾ ਹੋਣਾ ਚਾਹੀਦਾ ਉਹਨੂੰ ਵਰਤੋਂ ਕਿੱਦਾਂ ਕਰਨੀ ਹੈ। ਇਹਦਾ ਕਹਿੰਦਾ ਇੱਕ ਲੰਮਾ ਸਫ਼ਰ ਹੈ। ਲਸਣ ਦਾ ਸੱਭਿਆਚਾਰਕ ਅਤੇ ਅਧਿਆਤਮਕ ਮਹੱਤਵ ਹਜ਼ਾਰਾਂ ਸਾਲ ਪਿੱਛੇ ਤੱਕ ਜਿਹੜਾ ਫੈਲਿਆ ਹੋਇਆ। ਪੁਰਾਤਨ ਯੂਨਾਨੀ ਜਾਦੂ ਟੂਣੇ ਦੀ ਦੇਵੀ ਜਿਹੜੀ ਹੈ ਤੇ ਘਰਾਂ ਦੀ ਸੁਰੱਖਿਆ ਕਰਨ ਵਾਲੀ ਦੇਵੀ ਹੇਕਾਟੇ ਨੂੰ ਵੀ ਭੇਂਟ ਜਿਹੜਾ ਵਜੋਂ ਚੌਰਾਹੇ ਦੇ ਉੱਤੇ ਜਿਹੜਾ ਲਸਣ ਚੜਾਉਂਦੇ ਸਨ। ਮਿਸਰ ਦੇ ਵਿੱਚ ਮਸ਼ਹੂਰ ਫੈਰੋ ਤੂਤਨ ਖਾਮੂਨ ਦੀ ਜਿਹੜੀ ਕਬਰ ਹੈ ਉਹਦੇ ਵਿੱਚ ਲਸਣ ਪਾਇਆ ਗਿਆ ਸੀ ਤੇ ਇਹ ਮੰਨਿਆ ਜਾਂਦਾ ਕਿ ਇਹ ਉਹਨਾਂ ਨੂੰ ਪਰਲੋਕ ਦੇ ਵਿੱਚ ਸੁਰੱਖਿਆ ਪ੍ਰਦਾਨ ਕਰਨ ਦੇ ਲਈ ਰੱਖਿਆ ਕਿ ਜਿਹੜਾ ਰੱਖਿਅਕ ਜਿਹੜਾ ਉਹਦੇ ਵਜੋਂ ਵੀ ਕੰਮ ਜਿਹੜਾ ਕਰੇਗਾ। ਚੀਨੀ ਤੇ ਫਿਲੀਪੀਨੋ ਲੋਕ ਜਿਹੜੇ ਨੇ, ਫਿਲੀਪੀਨਸ ਜਿਹੜੇ ਨੇ, ਚੀਨੀ ਤੇ ਫਿਲੀਪੀਨੋ ਲੋਕ ਕਥਾਵਾਂ ਦੇ ਵਿੱਚ ਲੋਕਾਂ ਦੇ ਦੁਆਰਾ ਜਿਹੜਾ ਪਿਸ਼ਚਾਜਾਂ ਨਾਲ ਲੜਨ ਦੇ ਲਈ ਲਸਣ ਦੀ ਵਰਤੋਂ ਜਿਹੜੀ ਕਰਨ ਦੀਆਂ ਕਹਾਣੀਆਂ ਵੀ ਮਿਲਦੀਆਂ ਨੇ।
ਕਿਤਾਬ ਗਾਰਲਿਕ ਐਨ ਐਡੀਬਲ ਬਾਇਓਗ੍ਰਾਫੀ ਦੇ ਲੇਖਕ ਨੇ ਰੋਬਿਨ ਚੈਰੀ ਕਹਿੰਦੇ ਨੇ ਕਿ ਦੁਨੀਆ ਦਾ ਸਭ ਤੋਂ ਪੁਰਾਣਾ ਵਿਅੰਜਨ ਇੱਕ ਜਿਹੜਾ ਹੈ ਮੈਸੋਪੋਟੇਮੀਅਨ ਸਟੂ ਹੈ, ਜੋ ਲਗਭਗ 3500 ਸਾਲ ਪੁਰਾਣਾ ਹੈ। ਪਿਛੋਕੜ ਦੇ ਵਿੱਚ ਜਦੋਂ ਝਾਤ ਮਾਰਦੇ ਹਾਂ ਤੇ ਇਸ ਦੇ ਵਿੱਚ ਲਸਣ ਦੀਆਂ ਦੋ ਕਲੀਆਂ ਜਿਹੜੀਆਂ ਹੁੰਦੀਆਂ ਨੇ। ਉਹ ਦੱਸਦੇ ਨੇ ਕਿ ਲਸਣ ਦਾ ਸਭ ਤੋਂ ਪੁਰਾਣਾ ਡਾਕਟਰੀ ਹਵਾਲਾ ਵੀ ਲਗਭਗ 3500 ਸਾਲ ਪੁਰਾਣਾ ਹੈ। ਇਸ ਨੂੰ ਇਬਰਸ ਪੈਪੀਰਸ ਕਿਹਾ ਜਾਂਦਾ ਹੈ ਤੇ ਇਸ ਦੇ ਬਾਰੇ ਕਈ ਜ਼ਿਕਰ ਨੇ ਕਿ ਬੇਚੈਨੀ ਤੋਂ ਲੈ ਕੇ ਪਰਜੀਵੀਆਂ ਤੇ ਦਿਲ ਜਾਂ ਸਾਹ ਦੀਆਂ ਸਮੱਸਿਆ ਤੱਕ ਦਾ ਹਰ ਚੀਜ਼ ਨੂੰ ਠੀਕ ਕਰਨ ਦੇ ਲਈ ਲਸਣ ਦੀ ਵਰਤੋਂ ਕਿਵੇਂ ਕੀਤੀ ਜਾਵੇ। ਚੈਰੀ ਦੱਸਦੇ ਨੇ ਕਿ ਪ੍ਰਾਚੀਨ ਯੂਨਾਨੀ ਜਿਹੜੇ ਸਨ ਡਾਕਟਰ ਤੇ ਦਾਰਸ਼ਨਿਕ ਹਿਪੋਕਰੇਟਸ ਕਈ ਤਰ੍ਹਾਂ ਦੇ ਜਿਹੜੇ ਨੇ ਇਲਾਜਾਂ ਦੇ ਵਿੱਚ ਲਸਣ ਦੀ ਵਰਤੋਂ ਕਰਦੇ ਸਨ। ਇਸ ਤੋਂ ਇਲਾਵਾ ਅਰਸਤੂ ਤੇ ਅਰਿਸਟੋਫੇਨਸ ਵਰਗੇ ਪ੍ਰਮੁੱਖ ਜਿਹੜੇ ਚਿੰਤਕਾਂ ਤੇ ਲੇਖਕਾਂ ਨੇ ਵੀ ਲਸਣ ਦੇ ਔਸ਼ਧੀ ਵਾਲੇ ਗੁਣਾਂ ਦਾ ਜਿਹੜਾ ਜ਼ਿਕਰ ਕੀਤਾ ਹੋਇਆ ਹੈ। ਗੁਲਾਮਾਂ ਦੇ ਭੋਜਨ ਤੋਂ ਰਾਜਸੀ ਭੋਜਨ ਤੱਕ ਦਾ ਇਹਦਾ ਸਫ਼ਰ ਹੈ ਲਸਣ ਦਾ। ਕਹਿੰਦੇ ਨੇ ਕਿ ਪ੍ਰਾਚੀਨ ਜਿਹੜਾ ਮੈਸੋਪੋਟੇਮੀਆ, ਮਿਸਰ, ਯੂਨਾਨ, ਰੋਮ, ਚੀਨ ਤੇ ਭਾਰਤ ਦੇ ਵਿੱਚ ਲਸਣ ਦਾ ਵਿਆਪਕ ਤੌਰ ਦੇ ਉੱਤੇ ਸੇਵਨ ਕੀਤਾ ਜਾਂਦਾ ਸੀ। ਰੋਮਨ ਫੌਜੀਆਂ ਦਾ ਜਿਹੜਾ ਸੀ ਮੰਨਣਾ ਸੀ ਕਿ ਇਹ ਉਹਨਾਂ ਨੂੰ ਹਿੰਮਤ ਤੇ ਤਾਕਤ ਦਿੰਦਾ ਹੈ, ਐਨਰਜੀ ਦਿੰਦਾ ਹੈ, ਤੇ ਉਹਨਾਂ ਨੇ ਆਪਣੀਆਂ ਜਿੱਤਾਂ ਦੇ ਦੌਰਾਨ ਇਸ ਨੂੰ ਪੂਰੇ ਯੂਰਪ ਦੇ ਵਿੱਚ ਫੈਲਾਇਆ। ਲਸਣ ਨੂੰ ਭੋਜਨ ਅਤੇ ਦਵਾਈ ਦੋਵਾਂ ਵਜੋਂ ਵਰਤਿਆ ਜਾਂਦਾ ਸੀ, ਪਰ ਰਸੋਈ ਦੇ ਵਿੱਚ ਇਸ ਦੀ ਵਰਤੋਂ ਸ਼ੁਰੂ ਦੇ ਵਿੱਚ ਹੇਠਲੇ ਵਰਗਾਂ ਤੱਕ ਸੀਮਤ ਰਹੀ। ਰੋਬਿਨ ਚੈਰੀ ਕਹਿੰਦੇ ਨੇ ਕਿ ਇਹ ਅਸਲ ਦੇ ਵਿੱਚ ਸਿਰਫ ਗਰੀਬਾਂ ਦੇ ਲਈ ਭੋਜਨ ਸੀ। ਇਹ ਰੋਮ ਦੀ ਸਮੁੰਦਰੀ ਯਾਤਰਾ ਕਰਨ ਵਾਲੇ ਤੇ ਅਜਿਹੇ ਗੁਲਾਮ ਵਰਗ ਦੇ ਲੋਕਾਂ ਨੂੰ ਤਾਕਤ ਦਿੰਦਾ ਸੀ ਜਿਨ੍ਹਾਂ ਨੇ ਮਿਸਰ ਦੇ ਵਿੱਚ ਪਿਰਾਮਿਡ ਜਿਹੜੇ ਬਣਾਏ ਸੀ, ਉਲੀਕੇ ਸੀ। ਇਹ ਸਸਤਾ ਸੀ ਤੇ ਮਾੜੇ ਭੋਜਨ ਦੇ ਸਵਾਦ ਨੂੰ ਬਿਹਤਰ ਬਣਾ ਸਕਦਾ ਸੀ। ਇਸ ਦੇ ਲਈ ਸਿਰਫ ਗਰੀਬਾਂ ਨੇ ਹੀ ਜਿਹੜਾ ਸੀ ਇਸ ਨੂੰ ਖਾਣਾ ਸ਼ੁਰੂ ਕੀਤਾ ਸੀ। 14ਵੀਂ ਤੇ 16ਵੀਂ ਸਦੀ ਤੱਕ ਯੂਰਪ ਦੇ ਵਿੱਚ ਗਿਆਨ, ਕਲਾ ਤੇ ਵਿਗਿਆਨ ਦੇ ਪੁਨਰ ਜਾਗਰਣ ਦਾ ਜਿਹੜਾ ਸਮਾਂ ਸੀ ਤੇ ਇਸੇ ਦੇ ਦੌਰਾਨ ਲਸਣ ਦੀ ਸ਼ਾਖ ਜਿਹੜੀ ਹੈ ਬਦਲਣੀ ਸ਼ੁਰੂ ਹੋ ਗਈ। ਫਰਾਂਸ ਦੇ ਹੈਨਰੀ ਚੌਥੇ ਨੇ ਲਸਣ ਦੇ ਨਾਲ ਬਪਤਿਸਮਾ ਲਿਆ ਸੀ ਤੇ ਇਸ ਦਾ ਬਹੁਤ ਸਾਰਾ ਹਿੱਸਾ ਜਿਹੜਾ ਖਾਧਾ ਸੀ, ਜਿਸ ਦੇ ਕਾਰਨ ਇਹ ਕੁਝ ਹੱਦ ਤੱਕ ਪ੍ਰਸਿੱਧ ਹੋ ਗਿਆ। ਲਸਣ ਨੂੰ 19ਵੀਂ ਸਦੀ ਦੇ ਵਿੱਚ ਵਿਕਟੋਰੀਅਨ ਜਿਹੜੇ ਸਨ ਇੰਗਲੈਂਡ ਦੇ ਵਿੱਚ ਵੀ ਪ੍ਰਸਿੱਧੀ ਮਿਲੀ। ਲਸਣ ਨੂੰ ਅਮਰੀਕਾ ਦੇ ਵਿੱਚ ਬਹੁਤ ਦੇਰ ਬਾਅਦ 1950 ਤੇ 60 ਦੇ ਦਹਾਕੇ ਦੇ ਵਿੱਚ ਪ੍ਰਵਾਸੀਆਂ ਦੇ ਦੁਆਰਾ ਜਿਹੜਾ ਸੀ ਲਿਆਂਦਾ ਗਿਆ ਸੀ। ਇਸ ਨੇ ਨਕਾਰਾਤਮਕ ਰੂੜੀਵਾਦੀ ਧਾਰਨਾਵਾਂ ਨੂੰ ਜਿਹੜਾ ਤੋੜਨ ਦੇ ਵਿੱਚ ਮਦਦ ਕੀਤੀ। ਰੋਬਿਨ ਚੈਰੀ ਦੱਸਦੇ ਨੇ ਕਿ ਅਸਲ ਦੇ ਵਿੱਚ ਲਸਣ ਨੂੰ ਯਹੂਦੀਆਂ, ਇਟਾਲੀਅਨਾਂ, ਕੋਰੀਆਈ ਲੋਕਾਂ ਦੇ ਵਿਰੁੱਧ ਬਹੁਤ ਅਪਮਾਨਜਨਕ ਅਰਥਾਂ ਦੇ ਵਿੱਚ ਵਰਤਿਆ ਜਾਂਦਾ ਸੀ। ਉਹਨਾਂ ਸਾਰਿਆਂ ਨੂੰ ਲਸਣ ਖਾਣ ਵਾਲੇ ਕਿਹਾ ਜਾਂਦਾ ਸੀ ਤੇ ਇਸ ਦਾ ਇੱਕ ਨਕਾਰਾਤਮਕ ਅਰਥ ਸੀ।
ਫਿਰ ਦਵਾਈ ਦੇ ਤੌਰ ਦੇ ਉੱਤੇ ਲਸਣ ਦੀ ਵਰਤੋਂ ਸ਼ੁਰੂ ਹੋ ਗਈ। ਇਸ ਸਮੇਂ ਦੁਨੀਆ ਭਰ ਦੇ ਵਿੱਚ ਲਸਣ ਦੀਆਂ 600 ਤੋਂ ਵੱਧ ਕਿਸਮਾਂ ਉਗਾਈਆਂ ਜਾਂਦੀਆਂ। ਮੱਧ ਏਸ਼ੀਆ ਦੇ ਵਿੱਚ ਉਜ਼ਬੇਕਿਸਤਾਨ ਤੇ ਕਾਕੇਸ਼ਸ ਦੇ ਵਿੱਚ ਜਾਰਜੀਆ ਤੋਂ ਲਸਣ ਦੀਆਂ ਕੁਝ ਕਿਸਮਾਂ ਹਾਲ ਹੀ ਦੇ ਵਿੱਚ ਵਿਸ਼ਵ ਪੱਧਰ ਦੇ ਉੱਤੇ ਉਪਲਬਧ ਹੋਈਆਂ ਨੇ। ਆਧੁਨਿਕ ਪਕਵਾਨਾਂ ਦੇ ਵਿੱਚ ਇਸ ਦੀ ਪ੍ਰਮੁੱਖ ਭੂਮਿਕਾ ਤੋਂ ਇਲਾਵਾ ਇਸ ਨੂੰ ਆਮ ਤੌਰ ਦੇ ਉੱਤੇ ਜ਼ੁਕਾਮ ਦੇ ਇਲਾਜ ਦੇ ਲਈ ਵਰਤਿਆ ਜਾਂਦਾ ਹੈ। ਕਲੀਨਿਕ ਟਰਾਇਲਾਂ ਦੇ ਵਿੱਚ ਬਲੱਡ ਪ੍ਰੈਸ਼ਰ, ਕੋਲੈਸਟਰੋਲ ਤੇ ਇੱਥੋਂ ਤੱਕ ਕਿ ਕੈਂਸਰ ਤੇ ਲਸਣ ਦੇ ਅਸਰ ਦੀ ਪੜਚੋਲ ਕੀਤੀ ਗਈ ਹੈ ਤੇ ਨਤੀਜੇ ਮਿਲੇ ਜੁਲੇ ਹੀ ਆਏ ਸਾਹਮਣੇ ਦੱਸੇ ਗਏ ਨੇ। ਈਰਾਨ ਜਿਹੜਾ ਪਰਸ਼ੀਆ ਹੈ, ਈਰਾਨ ਦੇ ਵਿੱਚ ਇੱਕ ਛੋਟੇ ਜਿਹੇ ਅਧਿਐਨ ਦੇ ਵਿੱਚ ਇਹਨੂੰ ਦੇਖਿਆ ਗਿਆ ਕਿ ਲਸਣ ਅਤੇ ਨਿੰਬੂ ਦਾ ਰਸ 6 ਹਫ਼ਤਿਆਂ ਦੇ ਅੰਦਰ ਕੋਲੈਸਟਰੋਲ ਅਤੇ ਬਲੱਡ ਪ੍ਰੈਸ਼ਰ ਨੂੰ ਘਟਾਉਣ ਦੇ ਵਿੱਚ ਮਦਦ ਕਰਦਾ ਹੈ। ਹਾਲਾਂਕਿ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਸਟੈਨਫੋਰਡ ਯੂਨੀਵਰਸਿਟੀ ਦੇ ਦੁਆਰਾ 6 ਮਹੀਨਿਆਂ 'ਚ 200 ਸਿਹਤਮੰਦ ਵਿਅਕਤੀਆਂ ਦੇ ਉੱਤੇ ਕੀਤੇ ਗਏ ਇੱਕ ਵੱਡੇ ਅਧਿਐਨ ਦੇ ਵਿੱਚ ਕੋਲੈਸਟਰੋਲ ਦੇ ਵਿੱਚ ਕੋਈ ਖਾਸ ਕਮੀ ਨਹੀਂ ਜਿਹੜੀ ਦੇਖੀ ਗਈ ਹੈ। ਆਸਟ੍ਰੇਲੀਆ ਦੇ ਸਿਡਨੀ ਯੂਨੀਵਰਸਿਟੀ ਦੇ ਦੁਆਰਾ 2014 ਦੇ ਇੱਕ ਅਧਿਐਨ ਨੇ ਲਸਣ ਦੇ ਮਜ਼ਬੂਤ ਐਂਟੀ ਮਾਈਕਰੋਬਾਇਲ, ਐਂਟੀਵਾਇਰਲ ਅਤੇ ਐਂਟੀ ਫੰਗਲ ਗੁਣਾਂ ਦੀ ਪੁਸ਼ਟੀ ਕੀਤੀ ਹੈ। ਬ੍ਰਿਟਿਸ਼ ਡਾਈਟੈਟਿਕ ਐਸੋਸੀਏਸ਼ਨ ਦੇ ਜਿਹੜੇ ਬੁਲਾਰੇ ਨੇ ਤੇ ਬਾਲ ਰੋਗ ਵਿਗਿਆਨੀ ਬਾਹੀ ਵੈਨ ਡੀ ਬੋਰ ਕਹਿੰਦੇ ਨੇ ਕਿ ਲਸਣ ਦੇ ਵਿੱਚ ਪੋਟਾਸ਼ੀਅਮ, ਫਾਸਫੋਰਸ, ਜ਼ਿੰਕ, ਸਲਫਰ ਤੇ ਮੱਧਮ ਮਾਤਰਾ ਦੇ ਵਿੱਚ ਮੈਗਨੀਸ਼ੀਅਮ, ਮੈਗਨੀਜ਼ ਅਤੇ ਆਇਰਨ ਹੁੰਦਾ ਹੈ। ਇਹ ਇੱਕ ਸ਼ਾਨਦਾਰ ਸਬਜ਼ੀ ਹੈ। ਇਸ ਦੇ ਵਿੱਚ ਕੁਝ ਸ਼ਾਨਦਾਰ ਸਲਫਰ ਯੁਕਤ ਮਿਸ਼ਰਣ ਹੁੰਦੇ ਨੇ, ਜਿਨ੍ਹਾਂ ਨੂੰ ਐਲੀਸਿਨ ਕਿਹਾ ਜਾਂਦਾ ਹੈ। ਇਹ ਜਿਹੜੇ ਨੇ ਪ੍ਰੀਬਾਇਓਟਿਕ ਫਾਈਬਰ ਦੇ ਨਾਲ ਭਰਪੂਰ ਹੁੰਦਾ ਹੈ, ਜਿਸ ਨੂੰ ਸਾਡੀਆਂ ਅੰਤੜੀਆਂ ਜਿਹੜੀਆਂ ਨੇ ਪਸੰਦ ਕਰਦੀਆਂ ਨੇ। ਇਸ ਕਾਰਨ ਇਹ ਅੰਤੜੀਆਂ ਦੀ ਸਿਹਤ ਦੇ ਲਈ ਬਹੁਤ ਵਧੀਆ ਹੁੰਦਾ ਹੈ। ਇਸ ਦੇ ਵਿੱਚ ਕੁਝ ਰੋਗਾਣੂ ਨਾਸ਼ਕ ਗੁਣ ਵੀ ਨੇ। ਵਿਗਿਆਨੀ ਬਾਹੀ ਵੈਨ ਡੀ ਬੋਰ ਕਹਿੰਦੇ ਹੈ ਕਿ ਲਸਣ ਦਾ ਫਾਈਬਰ ਅੰਤੜੀਆਂ ਦੇ ਬੈਕਟੀਰੀਆ ਨੂੰ ਪੋਸ਼ਣ ਦੇਣ ਦੇ ਵਿੱਚ ਮਦਦ ਕਰਦਾ ਹੈ ਤੇ ਕਬਜ਼ ਦੂਰ ਕਰਨ ਅਤੇ ਪੇਟ ਫੁੱਲਣ ਦੀ ਸਮੱਸਿਆ ਨੂੰ ਠੀਕ ਕਰਨ ਦੇ ਵਿੱਚ ਵੀ ਮਦਦ ਕਰ ਸਕਦਾ ਹੈ। ਰੋਜ਼ਾਨਾ ਲਸਣ ਦੀਆਂ 1 ਤੋਂ 2 ਕੱਚੀਆਂ ਕਲੀਆਂ ਜਿਹੜੀਆਂ ਨੇ ਗੰਢੀਆਂ ਖਾਣਾ ਜਿਹੜੀ ਹੈ ਬਾਲਗਾਂ ਦੇ ਲਈ ਸੁਰੱਖਿਅਤ ਮੰਨਿਆ ਜਾਂਦਾ ਹੈ। ਹਾਲਾਂਕਿ clinical journal American Family Physician ਦੇ ਵਿੱਚ ਪ੍ਰਕਾਸ਼ਿਤ ਖੋਜ ਦੇ ਅਨੁਸਾਰ ਲਸਣ ਦਾ ਬਹੁਤ ਜ਼ਿਆਦਾ ਸੇਵਨ ਕਰਨਾ, ਖਾਸ ਕਰਕੇ ਖਾਲੀ ਪੇਟ ਦੇ ਦੌਰਾਨ, ਢਿੱਡ ਦੇ ਵਿੱਚ ਗੈਸਟਰੋ ਇੰਟੇਸਟਾਈਨਲ ਦੀ ਜਿਹੜੀ ਪਰੇਸ਼ਾਨੀ ਪੈਦਾ ਕਰ ਸਕਦਾ ਹੈ, ਗੈਸ ਅਤੇ ਅੰਤੜੀਆਂ ਦੇ ਜੀਵਾਣੂ ਸੰਤੁਲਨ ਰੱਖਣ ਦੇ ਵਿੱਚ ਬਦਲਾਅ ਪੈਦਾ ਕਰ ਸਕਦਾ ਹੈ। ਜੀ ਭਾਈ, ਜੇ ਖਾਣਾ ਹੈ ਤਾਂ ਧਿਆਨ ਦੇ ਨਾਲ ਖਾਓ। ਕੁਝ ਲੋਕ ਕਹਿੰਦੇ ਨੇ ਭਾਈ ਬਲੱਡ ਜਿਹੜਾ ਗਾੜ੍ਹਾ ਹੋ ਗਿਆ ਤੇ ਉਹਦੇ ਲਈ ਵੀ ਯੂਜ਼ ਕਰਦੇ ਨੇ ਤੇ ਇਹਦਾ ਵੱਧ ਵਰਤੋਂ ਕਰਦੇ ਨਾਲ ਇਹ ਜਿਹੜਾ ਇੱਕ ਬਿਮਾਰੀ ਖਤਮ ਕਰਨ ਦੀ ਬਜਾਏ ਤੁਸੀਂ ਦੂਸਰੀ ਜਿਹੜੀ ਆ ਆਪਣੇ ਆਪ ਵੀ ਸਹੇੜ ਸਕਦੇ ਹੋ। ਇਹਦੇ ਵੱਲ ਜ਼ਰੂਰ ਜਿਹੜਾ ਧਿਆਨ ਰੱਖਣਾ ਹੈ। ਤੇ ਕੁਝ ਦਮੇ ਦੇ ਲਈ ਜਿਹੜਾ ਇਹਨੂੰ ਖਾਂਦੇ ਨੇ, ਪਰ ਕੁਝ ਐਸੀਆਂ ਸਮੈਲ ਜਿਹੜੀਆਂ ਨੇ ਬਹੁਤ ਸਟਰੋਂਗ ਹੁੰਦੀਆਂ ਨੇ, ਜਿਹਦੇ ਨਾਲ ਤੁਹਾਨੂੰ ਅਸਥਮੇ ਦਾ ਅਟੈਕ ਆ ਜਾਂਦਾ ਭਾਈ, ਅਤੇ ਉਹਨਾਂ ਦੇ ਲਈ ਵੀ ਇਹ ਤੋਂ ਸੁਚੇਤ ਰਹਿਣ ਦੀ ਜ਼ਰੂਰਤ ਹੈ। ਮੈਂ ਆਪਣੇ ਜਿਹੜੀ ਹੈ ਜੋ ਮੈਂ ਆਪਣੇ ਵੱਲੋਂ ਕਹਿ ਰਿਹਾ ਜੀ ਚੀਜ਼ਾਂ ਨੂੰ, ਕਿਉਂਕਿ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦਾ ਸਾਹਮਣਾ ਕਹਿ ਸਕਦੇ ਹਾਂ, ਚਲੋ ਬਲੱਡ ਬਲੁੱਡ ਤਾਂ ਨਹੀਂ ਹੋਇਆ ਅਜੇ ਤੱਕ, ਪਰ ਜਿਹੜਾ ਅਸਥਮੇ ਦੀ ਪ੍ਰੋਬਲਮ ਜਿਹੜੀ ਹੈ ਕਿਤੇ ਨਾ ਕਿਤੇ ਕ੍ਰੀਏਟ ਜ਼ਰੂਰ ਹੁੰਦੀ ਹੈ, ਚਾਹੇ ਉਹ ਪਰਫਿਊਮ ਨੇ, ਕੋਈ ਜ਼ਿਆਦਾ ਜਿਹੜਾ ਸਮੈਲ ਵਗੈਰਾ ਕੱਪੜਿਆਂ ਦੇ ਵਿੱਚ ਤੁਸੀਂ ਯੂਜ਼ ਕਰਦੇ ਹੋ ਜਦੋਂ ਧੋਂਦੇ ਹੋ, ਜਾਂ ਕੁਝ ਚਲੋ ਆਟਾ ਵਗੈਰਾ ਤੋਂ ਤਾਂ ਹੋ ਹੀ ਜਾਂਦੀ ਹੈ, ਜਾਂ ਡਸਟ ਵਗੈਰਾ ਜਿਹੜੀ ਹੈ, ਜਾਂ ਚਾਹੇ ਉਹ ਰੁੱਖਾਂ ਦੇ ਉੱਤੋਂ ਪੱਤੇ ਝੜਦੇ ਨੇ ਜਦੋਂ ਉਦੋਂ, ਜਾਂ ਰੁੱਖਾਂ ਦੇ ਉੱਤੇ ਪੱਤੇ ਜਦੋਂ ਆਉਂਦੇ ਆ ਉਤੋਂ, ਇਹ ਮੌਸਮ ਦੀ ਤਬਦੀਲੀ ਦੇ ਕਾਰਨ ਹੁੰਦੀ ਹੈ, ਜਾਂ ਜਦੋਂ ਕਣਕਾਂ ਵੱਢੀਆਂ ਜਾਂਦੀਆਂ ਨੇ ਜਾਂ ਫਸਲਾਂ ਪੱਕ ਜਾਂਦੀਆਂ ਨੇ, ਉਹਦੇ ਨਾਲ ਅਸਥਮੇ ਦਾ ਅਟੈਕ ਜਾਂ ਅਸਥਮੇ ਦੀ ਪ੍ਰੋਬਲਮ ਆ ਜਾਂਦੀ ਹੈ। ਅਤੇ ਲਸਣ ਜਿਹੜਾ ਕਾਫੀ ਜਿਹੜਾ ਜਿੱਦਾਂ ਕੱਚਾ ਖਾਂਦੇ ਆ ਜਾਂ ਉਹਦੇ ਨਾਲ ਵੀ ਜਿਹੜੀ ਇਹਨਾਂ ਚੀਜ਼ਾਂ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ ਜੀ। ਉਹਨਾਂ ਨੂੰ ਜਿਹੜੇ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰਨ ਦੀ ਜ਼ਰੂਰਤ ਹੈ। ਅਤੇ ਕਿੰਨੀ ਮਿਆਦ ਦੇ ਵਿੱਚ ਖਾਣਾ ਹੈ, ਡਾਕਟਰ ਦੀ ਸਲਾਹ ਦੇ ਨਾਲ ਹੀ ਖਾਣਾ ਭਾਈ, ਚਾਹੇ ਇਹ ਦੇਸੀ ਇਲਾਜ ਨੇ, ਪਰ ਹਰ ਚੀਜ਼ ਦੀ ਇੱਕ ਲਿਮਟ ਹੈ, ਉਹਨੂੰ ਜਿਹੜਾ ਧਿਆਨ ਦੇ ਵਿੱਚ ਰੱਖਣਾ ਹੈ। ਤੇ ਲੋ ਦੋਸਤੋ, ਇਹ ਸੀ ਜੀ ਗੱਲਬਾਤ ਗੁਲਾਮਾਂ ਦੀ ਥਾਲੀ ਤੋਂ ਦੁਨੀਆ ਭਰ ਦੇ ਖਾਸ ਪਕਵਾਨਾਂ, ਘਰੇਲੂ ਨੁਸਖਿਆਂ ਤੇ ਦਵਾਈਆਂ ਤੱਕ ਕਿਵੇਂ ਪਹੁੰਚ ਗਿਆ ਲਸਣ, ਇਸ ਦੀ ਖਾਸੀਅਤ ਕੀ ਸੀ, ਇਸ ਦਾ ਜਿਹੜਾ ਆਪਾਂ ਜ਼ਿਕਰ ਕੀਤਾ ਹੈ, ਆਖਰ ਇਸ ਦੇ ਵਿੱਚ ਕੀ ਹੈ ਜੀ ਖਾਸ। ਗੱਲਬਾਤ ਸੀ ਦੀ ਫੂਡ ਚੇਨ ਪ੍ਰੋਗਰਾਮ ਜਿਹੜਾ BBC world service ਤੋਂ ਜਿਹੜੀ ਜਾਣਕਾਰੀ ਸਾਂਝੀ ਕੀਤੀ ਹੈ ਬਾਕਮਾਲ। ਧੰਨਵਾਦ ਹੈ ਜੀ ਦੋਸਤੋ। ਤੇ ਲੋ।